ਆਹ ਕਿਹੜੀ ਗੱਡੀ ਆ ਗਈ?
ਇਹ ਮਰਾਜੋ ਆ ਗਈ ਵੀਰ ਜੀ।
ਇਹ ਮਰਾਜੋ ਆਪਣਾ।
ਹਾਂ, ਡੀਜ਼ਲ ਵੇਰੀਐਂਟ ਦੇ ਵਿੱਚ ਆ ਜੀ ਇਹ।
ਠੀਕ ਹੈ ਜੀ।
ਤੇ ਇਹ ਟੈਕਸੀ ਲਾਈਨ ਵਾਲੇ ਵੀਰ ਇਹਨੂੰ ਬਹੁਤ ਲਾਈਕ ਤੇ ਪਸੰਦ ਕਰਦੇ ਨੇਗੇ।
ਠੀਕ ਹੈ ਜੀ।
ਇਹ ਵੀ car ਬਹੁਤ ਵਧੀਆ ਹੈਗੀ ਤੇ 2020 ਮਾਡਲ ਆ, ਆਪਾਂ 640 ਦੀ ਡਿਮਾਂਡ ਕਰਦੇ ਆ ਤੇ ਇਹਦੇ ਉੱਤੇ ਲੋਨ ਵੀ ਅਪਰੂਵ ਹੋ ਜਾਏਗਾ ਜੇ ਕਿਸੇ ਵੀਰ ਨੇ ਕਰਾਉਣਾ ਹੋਵੇ।
ਠੀਕ ਹੈ ਜੀ। ਲਓ ਜੀ, ਟੈਕਸੀ ਵਾਲੇ ਵੀਰਾਂ ਲਈ ਸਾਰਿਆਂ ਨੂੰ ਬੇਨਤੀ ਹੈਗੀ, ਮਰਾਜੋ car ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਹੈਗੇ।
7 ਸੀਟਰ ਦੇ ਵਿੱਚ ਆ ਗਈ ਜੀ ਇਹ।
ਲਾਏ ਟਾਇਰ ਐਕਸਟਰਾ ਲੱਗੇ ਹੋਇਆ, 7 ਸੀਟਰ ਆ।
ਹਾਂਜੀ, ਪ੍ਰਾਈਸ 640 ਦੀ ਡਿਮਾਂਡ ਆ ਜੀ ਆਪਣੀ ਇਹਦੀ।
ਕਿੰਨਾ ਪ੍ਰਾਈਸ ਸੀ? 640 ਦੀ ਡਿਮਾਂਡ ਹੈ ਜੀ। ਬਾਈ ਮਾਣ ਤਾਣ ਬਾਈ ਪੂਰਾ ਫੁੱਲ ਕਰੂਗਾ।
ਬਾਕੀ ਮਾਨਤਾਨ ਜ਼ਰੂਰ ਕਰਾਂਗੇ।
ਤੇ ਆਪਣਾ ਇੰਜਨ ਗੇਅਰ ਓਕੇ ਬਾਈ?
ਮੈਂ ਕਹਿੰਦਾ ਬਿਲਕੁਲ ਪੂਰੀ ਤਸੱਲੀ ਹੈ ਜੀ, bumper to bumper genuine car ਹੈ ਜੀ ਇਹ।
ਲਓ ਜੀ, bumper to bumper sari original car ਹੈਗੀ।
ਹਾਂਜੀ ਹਾਂਜੀ ਹਾਂ, ਓਰੀਜਨਲ ਪੰਜਾਬ ਨੰਬਰ, ਦੂਜੇ ਓਨਰ ਆ ਵੀਰ ਜੀ ਇਹ।
ਪੰਜਾਬ ਨੰਬਰ ਚ ਹੈ ਜੀ। ਓਨਰ ਕਿਹੜਾ ਬਾਈ ਜੀ ਇਹਦਾ? ਅੱਛਾ, ਦੂਜੇ ਓਨਰ ਦੀ car ਆ ਗਈ ਇਹ।
ਹਾਂਜੀ ਹਾਂ,
ਬਾਈ ਸਾਗਨ ਸਾਰੇ ਪਾਸੋਂ ਗੱਡੀ ਦਿਖਾ ਦੇ ਕਰਾਂ, ਅੰਦਰੋਂ ਵੀ ਗੱਡੀ ਦੀ ਲੁੱਕ ਚੈੱਕ ਕਰਵਾ ਦੇ। ਆਪਣਾ ਬਾਈ ਸਾਰਾ ਇੰਟੀਰੀਅਰ ਜਮਾ ਕਲੀਅਰ ਹੈਗਾ, ਕੋਈ ਸਕ੍ਰੈਚ ਨਹੀਂ ਹੈਗਾ, ਸੱਟ ਵਗੈਰਾ ਵੀ ਸਾਰੇ ਕੁਝ ਓਕੇ ਹੈਗਾ। ਤੇ ਆਪਣਾ ਬਾਈ ਕਿੰਨੀ ਕੁ ਚੱਲੀ ਹੋਈ ਹੈ ਇਹ car?
ਇਹ ਨੀਅਰ ਅਬਾਊਟ 92 93,000 ਦੇ ਕਰੀਬ ਜੀ।
92 93 ਓਰੀਜਨਲ ਹੀ ਚੱਲੀ ਹੈ ਜੀ, ਓਰੀਜਨਲ ਚੱਲੀ ਆ, 2020 ਮਾਡਲ ਆ।
ਓਰੀਜਨਲ ਚੱਲੀ ਹੋਈ ਹੈ ਵੀਰ ਬਿਲਕੁਲ। ਹਾਂਜੀ।
ਤੇ ਚੈੱਕ ਕਰ ਲਓ ਤੁਸੀਂ ਇੱਧਰ ਆਪਣਾ।